ਮੰਮੀ ਤੋਂ ਦੂਰ ਹੀ ਰਿਹਾ ਕਰ। ਜਿੱਦਾਂ ਦੀਆਂ ਇਹ ਗੱਲਾਂ ਕਰਦੇ ਆ ਨਾ, ਇਹ ਨਾਲ ਲਾ ਕੇ ਖਾਣ ਵਾਲੇ ਨਹੀਂ ਹੈਗੇ।
ਇਹਨਾਂ ਨੇ ਕਹਿਣਾ ਕਿ ਪਤਾ ਨਹੀਂ ਸਿੰਮੀ ਕੀ ਕਰਦੀ ਰਹਿੰਦੀ ਹੈ ਘਰ, ਕਹਿਣਾ ਮੰਨਦੀ ਹੈ ਕਿ ਨਹੀਂ। ਮੈਨੂੰ ਕਹਿੰਦੇ ਹਜੇ ਤੇਰੇ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਸੀ, ਤੂੰ ਇਹ ਕੰਮ ਕਰਨ ਵੀ ਡੈ ਪਈ ਆ। ਮੈਂ ਕਿਹਾ ਮੈਂ ਕੀਤਾ ਕੀ ਆ, ਸ਼ਹਿਰ ਹੀ ਗਈ ਸੀ।
ਸਿੰਮੀ, ਮੰਮੀ ਨੂੰ ਐਵੇਂ ਨਹੀਂ ਗੱਲਾਂ ਆਉਂਦੀਆਂ, ਇਹ ਸਭ ਕੁਝ ਨਾ ਦੀਦੀ ਨੇ ਹੀ ਸਿਖਾਇਆ ਵਾ। ਜਿੱਦਾਂ ਦੀਦੀ ਕਹਿੰਦੇ ਆ ਨਾ, ਮੰਮੀ ਉਦਾਂ ਹੀ ਕਰਦੇ ਆ। ਅੱਗੇ ਤੇ ਕਦੀ ਬੋਲੇ ਨਹੀਂ।
ਮੰਮੀ, ਮੇਰੀ ਗੱਲ ਸੁਣੋ, ਤੁਹਾਡੇ ਢਿੱਡ 'ਚ ਕੋਈ ਗੱਲ ਨਹੀਂ ਪਚਦੀ। ਤੁਸੀਂ ਸਰਜੀਤ ਨੂੰ ਕਿਉਂ ਦੱਸਿਆ ਕਿ ਇਹ ਸ਼ਹਿਰ ਗਈਆਂ ਸੀ? ਤੁਸੀਂ ਉੱਦਾਂ ਕਹਿ ਦਿੰਦੇ ਕਿ ਕੰਮ ਹੀ। ਅੱਗੇ ਤੁਸੀਂ ਸਾਨੂੰ ਲੜਾਉਣ ਡੇ ਸੀ, ਹੁਣ ਤੁਸੀਂ ਉਹਨੂੰ ਡੈ ਪਏ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜਿੰਮੀ, ਕੀ ਹਾਲ ਈ?
ਠੀਕ ਆ, ਠੀਕ ਆ। ਹੋਰ ਤੁਸੀਂ ਸੁਣਾਓ?
ਹੋਰ?
ਠੀਕ ਆ।
ਕਿੱਥੇ ਗਈ ਸੀ ਅੱਜ?
ਕਿਤੇ ਨਹੀਂ, ਸ਼ਹਿਰ ਗਏ ਸੀ।
ਸ਼ਹਿਰ ਗਈ ਤੇ ਮੰਮੀ ਨੂੰ ਤੂੰ ਦੱਸ ਕੇ ਕਿਉਂ ਨਹੀਂ ਗਈ? ਹੈਂ?
ਮੰਮੀ ਨੂੰ ਕੀ ਦੱਸਣਾ ਸੀ? ਮੰਮੀ ਹੁਣੀ ਕਿਹੜੇ ਘਰ ਸੀ? ਮੰਮੀ ਹੁਣੀ ਤੇ ਪਿੰਡ ਗਏ ਸੀ, ਭਾਜੀ ਗਏ ਸੀ ਲੈਣ ਤੇ।
ਨਹੀਂ ਨਹੀਂ, ਮੰਮੀ ਤੇ ਘਰ ਹੀ ਤੇ ਭਾਈ ਫੋਨ ਕਰਕੇ ਦੱਸ ਦਿੰਦੀ, ਚਾਬੀ ਉੱਥੇ ਰੱਖ ਦਿੰਦੀ। ਮੰਮੀ ਇੱਕ ਘੰਟਾ ਪੂਰੀ ਖੜੀ ਰਹੀ ਹੈ ਬਾਹਰ।
ਚਲੋ ਅੱਗੇ ਤੋਂ
ਹੈਂ, ਏਦਾਂ ਬੰਦਾ ਤਾਂ ਠੀਕ ਥੋੜਾ ਲੱਗਦਾ ਏਦਾਂ।
ਚਲੋ ਅੱਗੇ ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦੀ ਮੈਂ।
ਚੱਲ ਠੀਕ ਆ ਫਿਰ, ਅੱਗੋਂ ਤੇ ਏਦਾਂ ਦਾ ਕੰਮ ਨਾ ਕਰਿਆ ਕਰ, ਚੰਗਾ ਨੀ ਲੱਗਦਾ ਬੰਦਾ। ਠੀਕ ਆ, ਮੰਮੀ ਚੰਗੇ ਦੱਸ ਕੇ ਜਾਇਆ ਕਰ ਵੀ ਜਾਣਾ ਹੁੰਦਾ ਵਾ।
ਠੀਕ ਹੈ।
ਤੇ ਇਸ ਤੋਂ ਬਾਅਦ ਕੋਈ ਗਲਤੀ ਨਹੀਂ ਹੋਣੀ ਚਾਹੀਦੀ ਦੁਬਾਰਾ ਫੇਰ। ਠੀਕ ਹੈ ਜੀ।
ਗਲਤੀ ਮੈਂ ਕੀਤੀ ਕਿ ਬਸ ਸ਼ਹਿਰ ਹੀ ਗਈਆਂ ਸੀ ਆਪਾਂ, ਕਿਹੜਾ ਹੋਰ ਕੁਛ ਕੀਤਾ ਸੀ। ਸਾਡਾ ਤਾਂ ਇਰਾਦਾ ਸੀ ਕਿ ਦੋ
ਸ਼ਹਿਰ ਤੇ ਗਏ ਪਰ ਦੱਸ ਕੇ ਜਾਣਾ ਚਾਹੀਦਾ, ਮੰਮੀ ਘੰਟਾ ਬਾਹਰ ਬੈਠੀ ਰਹੀ ਆ। ਕੋਈ ਚਾਬੀ ਦੱਸ ਦਿੰਦੀ, ਕੁਛ ਦੱਸ ਦਿੰਦੀ ਮੰਮੀ।
ਸਾਨੂੰ ਤੇ ਲੱਗਾ ਸੀ ਕਿ ਚੱਲ ਸ਼ਾਮਾਂ ਨੂੰ ਆਉਣਾ ਮੰਮੀ ਹੁਣਾਂ ਨੇ।
ਤੁਹਾਨੂੰ ਫੋਨ ਲਾਇਆ, ਤੁਸੀਂ ਫੋਨ ਵੀ ਨਹੀਂ ਚੱਕਦੀ ਨਹੀਂ ਭਾਜੀ ਨੇ।
ਫੋਨ ਮੇਰਾ ਘਰੇ ਰਹਿ ਗਿਆ ਸੀ ਤੇ ਦੀਦੀ ਦਾ ਸਕੂਟਰੀ ਵਿੱਚ ਪਿਆ ਸੀ, ਸਾਨੂੰ ਕਿੱਥੋਂ ਪਤਾ ਲੱਗਣਾ ਸੀ।
ਤੇ ਮੰਮੀ ਫੋਨ ਹੀ ਕਰਦੀ ਰਹਿ ਗਈ, ਮੰਮੀ ਕਹਿਣ ਡਈ ਵੀ ਉਹ ਨਾ ਕੋਈ ਚਾਬੀ ਰੱਖੀ ਨਾ।
ਚਲੋ ਅੱਗੇ ਤੋਂ ਗਲਤੀ ਨਹੀਂ ਹੁੰਦੀ, ਨਾਲ ਮੰਮੀ ਨੂੰ ਵੀ ਨਹੀਂ ਚਾਹੀਦਾ ਇੰਨਾ ਕੁਛ ਤੁਹਾਨੂੰ ਦੱਸਣਾ। ਇਹ ਕਿਹੜੀ ਏਡੀ ਵੱਡੀ ਗੱਲ ਹੋ ਗਈ ਸੀ? ਆਪਾਂ ਕਿਹੜੀਆਂ ਕਿਤੇ ਹੋਰ ਗਈਆਂ।
ਨਹੀਂ, ਗੱਲ ਵੱਡੀ ਆ, ਵੱਡੀ ਹੈ ਗੱਲ, ਇਹ ਵੱਡੀ ਕਿਉਂ ਨਹੀਂ?
ਸ਼ਹਿਰ ਹੀ ਗਈਆਂ ਸੀ ਆਪਾਂ, ਕਿਹੜਾ ਹੋਰ ਕਿਤੇ ਗਈਆਂ ਸੀ, ਚਲੀ ਜਾਈਦਾ ਵਾ।
ਮੁੰਡਾ ਤੁਸੀਂ ਚਾਚੀ ਘਰ ਛੱਡ ਕੇ ਆਏ ਤੇ ਮੁੰਡਾ ਨਹੀਂ ਨਾਲ ਖੜਿਆ ਜਾਂਦਾ ਤੁਹਾਡੇ ਕੋਲ?
ਸਹਿ ਸੁੱਤਾ ਸੀ ਤੇ ਆਪਾਂ ਕਿਹਾ ਕਿੱਥੇ ਬੀਚ ਨਾਲ ਖੜਨਾ ਵਾ, ਤਾਂ ਕਰਕੇ ਨਹੀਂ ਮੁੰਡਾ ਖੜਿਆ ਨਾਲ।
ਨਹੀਂ, ਮੁੰਡਾ ਕਿਤੇ ਰੋਣ ਡਿਆ ਸੀ, ਮੰਮੀ ਕਹਿ ਰਹੀ ਰੋਣ ਡਿਆ ਸੀ ਮੁੰਡਾ।
ਚਲੋ ਉੱਠ ਗਿਆ ਸੀ ਤੇ ਰੋਣਾ ਸੀ ਉਹਨੇ, ਹੋਰ ਕੀ ਕਰਨਾ ਸੀ। ਮੰਮੀ ਨੂੰ ਤਾਂ ਪਤਾ ਵੀ ਨਹੀਂ, ਜਦੋਂ ਮੈਂ ਉਧਰੋਂ ਲਿਆਈ ਮੁੰਡਾ ਚੁੱਪ ਹੀ ਸੀ।
ਚੱਲ ਅੱਗੋਂ ਤੋਂ ਜੋ ਜੋ ਵੀ ਹੋਇਆ ਨਾ, ਅੱਗੇ ਤੋਂ ਦੱਸ ਕੇ ਜਾਇਆ ਕਰ ਮੰਮੀ ਨੂੰ।
ਮੰਮੀ ਨੇ ਓਦਾਂ ਤੁਹਾਨੂੰ ਚਾਰ ਗੱਲਾਂ ਵੱਧ ਲਾ ਕੇ ਦੱਸੀਆਂ ਵਾ, ਬੜਾ ਸੋਹਣਾ ਖੇਡਣ ਡਿਆ ਜਦੋਂ ਮੈਂ ਚਾਚੀ ਘਰੋਂ ਲੈ ਕੇ ਆਈ ਉਹਨੂੰ।
ਚੱਲ ਕੋਈ ਨੀ, ਤੂੰ ਦੱਸ ਕੇ ਜਾਇਆ ਕਰ, ਅੱਗੋਂ ਤੋਂ ਗਲਤੀ ਨਹੀਂ ਹੋਣੀ ਚਾਹੀਦੀ ਮੰਮੀ ਨਾਲ।
ਚਲੋ ਫਿਰ ਠੀਕ ਹੈ, ਫਿਰ ਤੁਹਾਡੀ ਗੱਲ ਮੈਂ ਮੰਨਨੀ, ਅੱਗੇ ਤੋਂ ਨੀ ਮੈਂ ਇਹੋ ਜਿਹਾ ਕੰਮ ਕਰਦੀ।
ਆਹੋ, ਤੇ ਦੱਸ ਦੁੱਸ ਕੇ ਜਾਇਆ ਕਰ ਜਿੱਥੇ ਵੀ ਜਾਣਾ ਹੁੰਦਾ ਨਾ ਫਿਰ ਬੰਦਾ।
ਚਲੋ ਠੀਕ ਹੈ। ਚੰਗਾ ਚੰਗਾ।
ਚਲੋ ਠੀਕ ਹੈ ਫਿਰ।
ਚਲੋ ਠੀਕ ਆ ਫਿਰ। ਚੰਗਾ ਚੰਗਾ, ਓਕੇ, ਸਤਿ ਸ਼੍ਰੀ ਅਕਾਲ।
ਓਕੇ ਬਾਏ। ਸਤਿ ਸ਼੍ਰੀ ਅਕਾਲ ਜੀ।
ਲੈ ਮੰਮੀ ਦਾ ਵੀ ਨਾ ਕੋਈ ਹਾਲ ਨਹੀਂ ਆ। ਫਿਰ ਕੀ ਆ, ਛੋਟੀ ਜਿਹੀ ਗੱਲ ਹੀ ਜਾ ਕੇ ਤੇ ਮਿੰਟੋ ਮਿੰਟ ਹੀ ਫੋਨ ਕਰਤਾ। ਇਹਨਾਂ ਨੇ ਵੀ ਕਹਿਣਾ ਚੰਗੀ ਏ ਕਿ ਇਹ ਗੱਲ ਹੀ ਨਹੀਂ ਮੰਨਦੀ। ਦੀਦੀ ਨੇ ਨਾ ਪਵਾੜਾ ਪਾ ਕੇ ਛੱਡਿਆ। ਮੈਂ ਜਿਹੜੀ ਗੱਲ ਤੋਂ ਡਰਦੀ ਨਾ, ਉਹ ਗੱਲ ਹੋ ਹੀ ਗਈ। ਮੈਨੂੰ ਪਹਿਲਾਂ ਹੀ ਪਤਾ ਸੀ ਕਿ ਮੰਮੀ ਨੇ ਦੱਸ ਦੇਣਾ ਵਾ। ਦੀਦੀ ਨੂੰ ਦੱਸਣੀ ਹੈ ਨਾ ਕਿ ਆਹ ਕੰਮ ਹੋਇਆ ਈ ਓ, ਮੰਮੀ ਨੇ ਸਾਰਾ ਕੁਝ ਦੱਸਤਾ ਵਾ। ਆਪ ਤੇ ਦੀਦੀ ਚੰਗੇ ਭਲੇ ਰਹੇ ਆ, ਗੱਲਾਂ ਸੁਣਨੀਆਂ ਪੈ ਗਈਆਂ ਵਾ। ਮਾਰਨੀ ਆਵਾਜ਼ ਦੀਦੀ ਨੂੰ, ਦੱਸਣੀ ਸਾਰਾ ਕੁਛ। ਦੀਦੀ, ਦੀਦੀ, ਪਤਾ ਨਹੀਂ ਦੀਦੀ ਕਿੱਥੇ ਚਲ ਗਏ। ਆ ਗਏ ਜੀ?
ਹਾਂ ਸਿੰਮੀ, ਕੀ ਗੱਲ ਆ?
ਤੁਹਾਨੂੰ ਮੈਂ ਆਵਾਜ਼ਾਂ ਮਾਰਨ ਡਈ, ਤੁਸੀਂ ਕਿੱਥੇ ਚਲ ਗਏ ਜੇ?
ਕੁਝ ਨਹੀਂ ਹੋ ਡਈ ਸੀ।
ਕੰਮ ਹੀ ਥੋੜਾ ਜਿਹਾ ਕਰਨ ਵਾਲਾ ਰਸੋਈ 'ਚ।
ਦੱਸਾਂਗੀ ਤੁਹਾਨੂੰ ਮੈਂ, ਮੰਮੀ ਨੇ ਨਾ ਫੋਨ ਕਰਕੇ ਨਾ ਸਾਰਾ ਕੁਝ ਦੱਸਤਾ ਇਹਨਾਂ ਨੂੰ।
ਸਾਰਾ ਕੁਝ ਦੱਸਤਾ?
ਕਿ ਮੈਨੂੰ ਨਾਲ ਨਹੀਂ ਖੜਿਆ, ਨਾਲੇ ਇਹ ਵੀ ਦੱਸਤਾ ਕਿ ਚੁੱਪ ਕਰਕੇ ਸ਼ਹਿਰ ਚਲ ਗਈਆਂ ਵਾ, ਸਾਨੂੰ ਦੱਸਿਆ ਨਹੀਂ ਆ, ਨਾ ਮੈਨੂੰ ਦੱਸਿਆ ਨਾ ਭਾਜੀ ਨੂੰ ਦੱਸਿਆ ਵਾ।
ਮੰਮੀ ਵੀ ਨਾ ਵੇਖ ਲਓ, ਨਿੱਕੀ ਨਿੱਕੀ ਗੱਲ ਬਸ ਦੱਸਦੇ ਰਹਿੰਦੇ, ਕਦੀ ਇਹਨਾਂ ਨੂੰ ਦੱਸ ਦਿੰਦੇ ਆ, ਕਦੀ ਸਰਜੀਤ ਭਾਜੀ ਨੂੰ ਦੱਸ ਦਿੰਦੇ ਆ।
ਤੇ ਕੀ ਮਿਲਿਆ ਸਾਡੇ ਵਿੱਚ ਲੜਾਈ ਪਾ ਕੇ, ਕੁਛ ਮਿਲਿਆ?
ਕੋਈ ਗੱਲ ਨਹੀਂ, ਮੰਮੀ ਨਾਲ ਮੈਂ ਗੱਲ ਕਰਦੀ ਆ ਨਾ ਕਿ ਮੰਮੀ ਇਹ ਕਿਦਾਂ ਦੇ ਕੰਮ ਹੋਏ ਭਲਾ, ਜੇ ਕੱਲ ਨੂੰ ਉਹ ਛੱਡ ਕੇ ਚੱਲ ਜੂਗੀ ਤੇ ਫੇਰ ਮੁੰਡਾ ਵਿਆਹ ਲੈਣਗੇ।
ਇਹਨਾਂ ਦੇ ਇਹ ਕੰਮ ਇਹਨਾਂ ਦੇ ਇਹ ਕੰਮ ਚੰਗੇ ਲੱਗਦੇ ਆ? ਫਿਰ ਕੀ ਘਰ 'ਚ ਕੋਈ ਗੱਲਾਂ ਹੋ ਜਾਂਦੀਆਂ ਵਾ।
ਆਪਣੀ ਤੇ ਕਿਸੇ ਰਿਸ਼ਤੇਦਾਰ ਨਾਲ ਬਣੀ ਨਹੀਂ ਆ ਤੇ ਤੁਹਾਡੀ ਦੋਵਾਂ ਜੀਆਂ ਦੀ ਵੀ ਨਹੀਂ ਬਣ ਦੇਣੀ। ਮੈਂ ਤੈਨੂੰ ਕਿਹਾ ਸੀ ਨਾ, ਮੰਮੀ ਤੋਂ ਦੂਰ ਹੀ ਰਿਹਾ ਕਰ। ਜਿੱਦਾਂ ਦੀਆਂ ਇਹ ਗੱਲਾਂ ਕਰਦੇ ਆ ਨਾ, ਇਹ ਨਾਲ ਲਾ ਕੇ ਖਾਣ ਵਾਲੇ ਨਹੀਂ ਹੈਗੇ।
ਇਹਨਾਂ ਨੇ ਕਹਿਣਾ ਕਿ ਪਤਾ ਨਹੀਂ ਸਿੰਮੀ ਕੀ ਕਰਦੀ ਰਹਿੰਦੀ ਹੈ ਘਰ, ਕਹਿਣਾ ਮੰਨਦੀ ਹੈ ਕਿ ਨਹੀਂ। ਮੈਨੂੰ ਕਹਿੰਦੇ ਹਜੇ ਤੇਰੇ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਸੀ, ਤੂੰ ਇਹ ਕੰਮ ਕਰਨ ਵੀ ਡੈ ਪਈ ਆ। ਮੈਂ ਕਿਹਾ ਮੈਂ ਕੀਤਾ ਕੀ ਆ, ਸ਼ਹਿਰ ਹੀ ਗਈ ਸੀ।
ਤੇ ਉਹਨੂੰ ਸੋਚਣਾ ਚਾਹੀਦਾ ਸੀ ਨਾ ਕਿ ਇਹ ਕਿਹੜਾ।
ਨਾਲੇ ਦੀਦੀ ਮੈਂ ਕਿਹੜੀ ਇਕੱਲੀ ਗਈ ਸੀ, ਤੁਹਾਡੇ ਨਾਲ ਹੀ ਗਈ ਸੀ। ਤੁਸੀਂ ਮੁੰਡਾ ਉੱਧਰ ਛੱਡ ਗਈਆਂ, ਰੋਣ ਡਿਆ, ਰੋਣ ਤੇ ਡਿਆ ਨਹੀਂ ਦੀਦੀ, ਮੰਮੀ ਨੇ ਝੂਠ ਹੀ ਕਹਿ ਤਾ।
ਵੇਖ ਲੋ ਕਿੰਨਾ ਝੂਠ ਬੋਲਦੀ ਹੈ ਮੰਮੀ।
ਤੁਹਾਡੇ ਸਾਹਮਣੇ ਜਦੋਂ ਮੈਂ ਲਿਆਈ ਆ ਤੇ ਖੇਡਣ ਡਿਆ ਸੀ ਉੱਧਰ।
ਉਹਨੇ ਵੀ ਨਾ ਹੁਣ ਟੈਨਸ਼ਨ ਲਈ ਜਾਣੀ ਆ ਕਿ ਪਤਾ ਨਹੀਂ ਘਰ ਕੀ ਗੱਲਬਾਤ ਹੁੰਦੀ ਹੋਣੀ ਆ, ਨਿੱਕੀ ਜੀ ਗੱਲ ਤੋਂ ਏਡੀ ਗੱਲ ਵਧਾਤੀ ਆ। ਸਿੰਮੀ, ਮੰਮੀ ਨੂੰ ਐਵੇਂ ਨਹੀਂ ਗੱਲਾਂ ਆਉਂਦੀਆਂ, ਇਹ ਸਭ ਕੁਝ ਨਾ ਦੀਦੀ ਨੇ ਹੀ ਸਿਖਾਇਆ ਵਾ। ਜਿੱਦਾਂ ਦੀਦੀ ਕਹਿੰਦੇ ਆ ਨਾ, ਮੰਮੀ ਉਦਾਂ ਹੀ ਕਰਦੇ ਆ। ਅੱਗੇ ਤੇ ਕਦੀ ਬੋਲੇ ਨਹੀਂ, ਹੁਣ ਕੀ ਹੋ ਗਿਆ ਇਹਨਾਂ ਨੂੰ?
ਦੀਦੀ ਤੁਹਾਡੀ ਗੱਲ ਸਹੀ ਆ, ਉੱਥੋਂ ਹੀ ਆਏ ਆ ਤੇ ਇੰਨਾ ਕੁ ਹੋ ਗਿਆ ਵਾ।
ਇਹ ਅੱਜ ਨਵੀਂ ਗੱਲ ਨਹੀਂ ਹੈਗੀ। ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਨਾ, ਤੇ ਦੀਦੀ ਇਦਾਂ ਹੀ ਕਰਦੇ ਹੁੰਦੇ ਸੀ।
ਲੋਕਾਂ ਦੀਆਂ ਮਾਵਾਂ ਕਈ ਭੇਤ ਢੱਕਦੀਆਂ ਵਾ ਤੇ ਮੰਮੀ ਦੇ ਆਪ ਡਈ ਲੜਾਈ ਪਾਉਣ ਘਰ 'ਚ।
ਤੂੰ ਨਾ ਦੀਦੀ ਦੇ ਮਗਰ ਨਾ ਲੱਗ ਜੀ, ਇਹ ਮਾਵਾਂ ਧੀਆਂ ਨਾ ਦੋਵੇਂ ਰਲੀਆਂ ਵਾ।
ਮੈਂ ਤੇ ਦੀਦੀ ਨੂੰ ਚੰਗਾ ਹੀ ਬੜਾ ਸਮਝਿਆ ਸੀ, ਮੈਨੂੰ ਕੀ ਪਤਾ ਦੀਦੀ ਇਦਾਂ ਦੇ ਆ।
ਉਹ ਹੈ ਹੀ ਇਦਾਂ ਦੀ ਆ।
ਤਾਂ ਹੀ ਤੇ ਰੱਖਣ ਡੇ ਸੀ ਉਹ ਕਿ ਕੋਈ ਗੱਲ ਨਹੀਂ, ਮੈਂ ਰੱਖ ਲੈਨੀ ਆ, ਹੋਰ ਪੱਟੀ ਪੜਾ ਦੂੰਗੀ ਜਾ ਕੇ ਤੇ ਮੰਮੀ ਨੌਵਾਂ ਨੂੰ ਪਊਗੀ। ਨਾਲੇ ਕਹਿੰਦੇ ਹੋਣੇ ਆ ਕਿ ਸ਼ਰੀਕੇ 'ਚ ਬੇਇੱਜ਼ਤੀ ਹੋਊਗੀ ਨਾ ਦੋਵਾਂ ਦੀ ਕਿ ਸੱਸ ਨੂੰ ਨਹੀਂ ਸਾਂਭਦੀਆਂ। ਹੋਰ ਸੱਸ ਨੂੰ ਕਿੱਦਾਂ ਸਾਂਭੀਏ ਜਦੋਂ 24 ਘੰਟੇ ਬੜਬੜ ਬੜਬੜ ਕਰੀ ਜਾਣਾ ਵਾ ਤੇ ਕੌਣ ਸਾਂਭਦਾ ਫਿਰ? ਇਹ ਤੇ ਚੰਗੀਆਂ ਵਾ ਅਸੀਂ।
ਦੀਦੀ, ਪਹਿਲਾਂ ਮੰਮੀ ਚੰਗੇ ਸੀ, ਜਿੱਦਣ ਦੇ ਮੈਂ ਤੁਹਾਡੇ ਨਾਲ ਰਲ ਕੇ ਰਹਿਣ ਡੈ ਪਈ ਆ ਨਾ, ਉਦਣ ਦੇ ਮੰਮੀ ਇਦਾਂ ਦੇ ਹੋ ਗਏ ਆ। ਮੰਮੀ ਨੂੰ ਘਰੇ ਵੇਖ ਨਹੀਂ ਸਿਖੋਇਆ ਕਿ ਆਪਾਂ ਇਕੱਠੀਆਂ ਰਹਿੰਦੀਆਂ। ਲੋਕਾਂ ਦੀਆਂ ਸੱਸਾਂ ਇਹ ਚਾਹੁੰਦੀਆਂ ਵਾ ਕਿ ਦਰਾਣੀ ਜਠਾਣੀ ਰਲ ਕੇ ਰਹਿਣ। ਮੰਮੀ ਵੇਖ ਹਾਂ, ਮੰਮੀ ਦਾ ਹਾਲ ਕਿ ਇਹ ਰਹਿਣ ਹੀ ਨਾ ਰਲ ਕੇ।
ਮੰਮੀ ਨੂੰ ਇਹ ਆ ਕਿ ਬਸ ਸਿੰਮੀ ਮੇਰੇ ਵੱਲ ਰਵੇ, ਹੋਰ ਕੁਝ ਨਹੀਂ ਆ।
ਪਰ ਦੀਦੀ, ਮੈਂ ਤਾਂ ਇੱਥੇ ਰਹਿਣਾ, ਮੰਮੀ ਮੈਨੂੰ ਉਹੋ ਜਿਹੇ, ਤੁਸੀਂ ਵੀ ਉਹੋ ਜਿਹੇ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਸਰਜੀਤ ਭਾਜੀ ਨਾਲ ਗੱਲ ਕਰੂੰਗੀ ਨਾ। ਕੋਈ ਗੱਲ ਨਹੀਂ, ਮੇਰੇ ਨਾਲ ਹੀ ਗਈ ਸੀ, ਇਹ ਕਿਹੜਾ ਕੱਲੀ ਚੱਲ ਗਈ ਸੀ।
ਚਲੋ ਕੋਈ ਨਹੀਂ ਦੀਦੀ, ਤੁਸੀਂ ਫੋਨ ਕਰਕੇ ਨਾ ਇੱਕ ਵਾਰੀ ਜ਼ਰੂਰ ਦੱਸ ਦਿਓ।
ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਵੀ ਗੱਲ ਕਰਦੀ ਆ ਨਾ ਕਿ ਉਹਨਾਂ ਵਿੱਚ ਤੁਸੀਂ ਲੜਾਈ ਪਾਉਣ ਡੇ ਆ।
ਚਲੋ ਦੀਦੀ, ਤੁਸੀਂ ਹੁਣ ਲੜਿਓ ਨਾ, ਪਿਆਰ ਨਾਲ ਗੱਲ ਕਰਿਓ।
ਲੜਨਾ ਕੀ ਆ ਸਿੰਮੀ, ਆਹ ਗੱਲ ਚੰਗੀ ਥੋੜੀ ਆ।
ਕੋਈ ਨਹੀਂ ਦੀਦੀ, ਜੋ ਹੋ ਗਿਆ ਹੋ ਗਿਆ।
ਕਦੀ ਮੈਨੂੰ ਲੜਾ ਦਿੰਦੇ ਆ, ਕਦੀ ਤੈਨੂੰ ਲੜਾ ਦਿੰਦੇ ਆ, ਇਹ ਕਿੱਦਾਂ ਦੀ ਗੱਲ ਹੋਈ?
ਹੈ ਹੈ ਤਾਂ ਮੰਮੀ ਦੀ ਮਾੜੀ ਗੱਲ ਏ ਕਿ ਕਦੀ ਤੁਹਾਡੇ 'ਚ ਲੜਾਈ ਪਾ ਦਿੰਦੇ, ਕਦੀ ਸਾਡੇ 'ਚ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਤੇ ਆ ਜਾ, ਰੋਟੀ ਬਣਾ ਲਈਏ।
ਚਲੋ ਜੀ।
ਮੰਮੀ, ਤੁਸੀਂ ਦੁਪਹਿਰੇ ਕਿੱਥੇ ਗਏ ਸੀ? ਮੈਂ ਘਰ ਲੱਭਣ ਡਈ ਸੀ ਤੁਹਾਨੂੰ।
ਚਾਚੀ ਤੇਰੀ ਘਰ ਗਈ ਸੀ।
ਉਧਰ ਕੀ ਕੰਮ ਸੀ?
ਆਹੋ, ਕੰਮ ਹੀ ਡਈ ਵਾਜਾਂ ਮਾਰਨ ਤੇ ਮੈਂ ਚੱਲ ਗਈ ਘੜੀ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਤੇ ਮੈਂ ਤੁਹਾਨੂੰ ਤਾਂ ਲੱਭਣ ਡਈ ਸੀ।
ਕਿਹੜੀ ਗੱਲ ਕਰਨੀ?
ਮੇਰੀ ਗੱਲ ਸੁਣੋ, ਤੁਹਾਡੇ ਢਿੱਡ 'ਚ ਕੋਈ ਗੱਲ ਨਹੀਂ ਪਚਦੀ। ਤੁਸੀਂ ਸਰਜੀਤ ਨੂੰ ਕਿਉਂ ਦੱਸਿਆ ਕਿ ਇਹ ਸ਼ਹਿਰ ਗਈਆਂ ਸੀ? ਤੁਸੀਂ ਓਦਾਂ ਕਹਿ ਦਿੰਦੇ ਕਿ ਕੰਮ ਸੀ। ਅੱਗੇ ਤੁਸੀਂ ਸਾਨੂੰ ਲੜਾਉਣ ਡੇ ਸੀ, ਹੁਣ ਤੁਸੀਂ ਉਹਨੂੰ ਡੈ ਪਏ ਆ।
ਦਲਜੀਤ ਨੇ ਦੱਸ ਦਿੱਤਾ ਸੀ ਪਹਿਲਾਂ ਹੀ, ਫਿਰ ਉਹਨੇ ਕਿਤੇ ਮੈਨੂੰ ਫੋਨ ਕੀਤਾ ਤੇ ਮੈਨੂੰ ਵੀ ਫਿਰ ਦੱਸਣਾ ਹੀ ਪੈਣਾ ਸੀ ਸਾਰਾ ਕੁਝ ਹੀ। ਮੈਂ ਵੀ ਫਿਰ ਦੱਸ ਦਿੱਤਾ।
ਮੰਮੀ, ਘਰ ਜੋੜੀ ਦਾ ਹੁੰਦਾ ਵਾ, ਤੋੜੀ ਦਾ ਥੋੜੀ ਆ। ਤੁਸੀਂ ਪਿਆਰ ਨਾਲ ਸਮਝਾ ਦਿੰਦੇ ਸਰਜੀਤ ਭਾਜੀ ਨੂੰ।
ਤੇ ਮੈਂ ਕਿਹੜਾ ਵਾਧੂ ਕੁਝ ਕਿਹਾ ਸੀ, ਮੈਂ ਵੀ ਇਹੋ ਦੱਸਿਆ ਸੀ।
ਉਹ ਅੱਗੇ ਉਹਨਾਂ ਨੂੰ ਉੱਡ ਉੱਡ ਕੇ ਪੈਣ ਡਿਆ ਸੀ। ਜੇ ਉਦਾਂ ਦੀ ਹੁੰਦੀ, ਛੱਡ ਕੇ ਚਲ ਜਾਂਦੀ ਤੇ ਫੇਰ ਦੋਹਰੇ ਮੁੰਡਾ ਆਪਣਾ ਵਿਆਹ ਸਕਦੇ ਸੀ ਤੁਸੀਂ?
ਨਹੀਂ, ਉਹ ਚ ਮੇਰਾ ਕੀ ਕਸੂਰ ਆ ਹੁਣ? ਪਹਿਲਾਂ ਤੁਹਾਡੀਆਂ ਗਲਤੀਆਂ ਤੁਸੀਂ ਕਰਦੀਆਂ ਜੇ ਤੇ ਮੁੜ ਕੇ ਮੈਨੂੰ ਰਹਿੰਦੀਆਂ ਜੇ।
ਤੇ ਮੰਮੀ, ਗਲਤੀ ਕਾਹਦੀ ਅਸੀਂ ਕੀਤੀ ਹੈ? ਘਰ ਹੀ ਆਈਆਂ ਨਾ ਅਸੀਂ, ਅਸੀਂ ਕਿਹੜਾ ਕਿਤੇ ਚਲ ਗਈਆਂ ਸੀ?
ਚੱਲ ਤੁਹਾਡਾ ਫਰਜ਼ ਫਰਜ਼ ਤੇ ਹੁੰਦਾ ਹੀ ਆ ਨਾ ਦੱਸਣ ਦਾ।
ਸ਼ਹਿਰ ਵੀ ਹੁਣ ਜਾਣਾ ਹੀ ਪੈਂਦਾ ਵਾ। ਤੇ ਮੰਮੀ, ਉਹ ਅਸੀਂ ਗਲਤੀ ਮੰਨਣ ਡੇ ਆ ਨਾ ਕਿ ਸਾਨੂੰ ਫੋਨ ਕਰਨ ਦਾ ਚੇਤਾ ਭੁੱਲ ਗਿਆ।
ਹੁਣ ਤੁਸੀਂ ਕਸੂਰ ਮੇਰਾ ਕੱਢੀ ਜਾਂਦੀਆਂ ਜੇ। ਹੁਣ ਜੋ ਜੋ ਉਹਨੇ ਮੈਨੂੰ ਪੁੱਛ ਲਿਆ ਤੇ ਦੱਸਣਾ ਹੀ ਪੈਣਾ ਸੀ।
ਮੇਰੀ ਤੇ ਚਲੋ ਕੋਈ ਗੱਲ ਨਹੀਂ, ਤੇ ਉਹਨੂੰ ਜਿਹੜੀ ਬਗਾਨੀ ਆਈ ਆ, ਉਹਨੂੰ ਤੁਸੀਂ ਗੱਲਾਂ ਕਰਵਾਤੀਆਂ।
ਤੇ ਗੱਲਾਂ ਕੀ, ਚਾਚੀ ਵੀ ਸੌ ਸੌ ਗੱਲਾਂ ਕਰਨ ਡਈ ਜਿਨ੍ਹਾਂ ਦੇ ਘਰ ਮੁੰਡਾ ਛੱਡ ਕੇ ਗਈਆਂ ਜੇ। ਮੈਨੂੰ ਦੱਸਣ ਡਈ, ਆਂਦੀ ਮੈਨੂੰ ਕਿਤੇ ਮੁੰਡੇ ਨੇ ਸਤਾ ਮਾਰਿਆ ਵਾ।
ਤੇ ਫਿਰ ਕੀ ਹੋ ਗਿਆ ਮੰਮੀ? ਹੁਣ ਸੁੱਤਾ ਸੀ ਤੇ ਸੁੱਤੇ ਨੂੰ ਕਿੱਦਾਂ ਖੜਦੇ ਉਹਨੂੰ?
ਤੇ ਜ਼ਰੂਰੀ ਹੀ ਆਉਂਦਾ ਦਲਜੀਤ ਚੱਲ ਜਾਂਦੇ, ਮੈਂ ਵੀ ਆ ਹੀ ਜਾਣਾ ਸੀ।
ਤੇ ਸਾਨੂੰ ਕੀ ਪਤਾ, ਅਸੀਂ ਤੇ ਸੋਚਿਆ ਤੁਸੀਂ ਸ਼ਾਮਾਂ ਨੂੰ ਆਉਣਾ ਵਾ ਤੇ ਉਦੋਂ ਉਦੋਂ ਪਹਿਲਾਂ ਪਹਿਲਾਂ ਹੋ ਆਉਣਾ ਸੀ।
ਵੇਖੀ ਕਿਤੇ ਦੌੜ ਹੀ ਚੱਲੀਆਂ ਮਿੰਟੋ ਮਿੰਟੀ, ਅਸੀਂ ਨਿਕਲ ਜਾਣਾ ਸੀ ਕਿਤੇ, ਘਰੇ ਹੀ ਆਉਣਾ ਸੀ।
ਇੰਨੀਆਂ ਕਾਹਲੀਆਂ ਹੋ ਜਾਂਦੀਆਂ ਹੁੰਦੀਆਂ ਤੁਸੀਂ। ਜਾ ਘੁੱਟ ਚਾਹ ਬਣਾ ਕੇ ਲਿਆ। ਅੱਜ ਬਣਾਉਣਾ ਕੀ ਏ ਤੂੰ?
ਮੰਮੀ, ਬਣਾਉਣਾ ਕੀ ਸੀ? ਰਾਜਮਾ ਭੇਏ ਸਵੇਰ ਦੇ, ਉਹ ਲੱਗੀ ਆ ਬਣਾਉਣ।
ਲੈ ਤੈਨੂੰ ਪਤਾ ਵੀ ਹੈ ਵਾ ਤੇ ਮੈਨੂੰ ਯੂਰੀਆ ਵਾ, ਮੈਨੂੰ ਨਹੀਂ ਚੰਗੇ ਲੱਗਦੇ।
ਤੇ ਮੰਮੀ, ਮੇਰੇ ਕੋਲ ਦੋ ਦੋ ਸਬਜ਼ੀਆਂ ਨਹੀਂ ਬਣਦੀਆਂ ਹੈਗੀਆਂ, ਹੁਣ ਤੁਹਾਡਾ ਕਰਕੇ ਅਸੀਂ ਉਹ ਵੀ ਸਬਜ਼ੀ ਛੱਡ ਦਈਏ?
ਗਿੱਟੇ ਗੋਡੇ ਮੇਰੇ ਸੁੱਜ ਜਾਂਦੇ ਨੇ, ਤੈਨੂੰ ਪਤਾ ਵੀ ਹੈ, ਜੇ ਮੰਜੀ ਤੇ ਬਹਿ ਗਈ ਤੇ ਫਿਰ ਸਾਂਭਦੇ ਰਿਹੋ।
ਤੇ ਅੱਗੇ ਕਿਹੜਾ ਨਹੀਂ ਮੰਮੀ ਸਾਂਭਣ ਡੇ?
ਤੇ ਤੁਸੀਂ ਸਾਂਭਣਾ ਵਾ, ਕਿੰਨੇ ਸਾਂਭਣਾ ਵਾ?
ਮੇਰੇ ਕੋਲ ਨਹੀਂ ਸਬਜ਼ੀ ਬਣਦੀ, ਠੀਕ ਆ ਨਾ? ਜਿਹੜੀ ਬਣੀ ਆ ਨਾ, ਉਹੀ ਖਾ ਲਿਓ ਚੁੱਪ ਕਰਕੇ। ਬਣਾਉਣੀ ਆ ਮੈਂ ਚਾਹ ਘੁੱਟ।
ਤੁਸੀਂ ਤਾਂ ਕਹਿੰਦੀਆਂ ਪੈ ਜੇ ਮੰਜੀ ਤੇ, ਅਸੀਂ ਖੁੱਲੇ ਦਿਲ ਨਾਲ ਫਿਰੀਏ। ਚੰਗਾ ਭਲਾ ਪਤਾ ਵਾ ਵੀ ਡਾਕਟਰ ਨੇ ਬੰਦ ਕੀਤੀਆਂ ਨੇ ਚੀਜ਼ਾਂ ਸਿਲਕੇ ਵਾਲੀਆਂ, ਜਾਣ ਕੇ ਜਿੱਦ ਕੇ ਬਣਾਉਂਦੀ ਆ ਵੀ ਆਪੇ ਖਾਊਗੀ। ਦੱਸ ਮੈਂ ਕਿੱਦਾਂ ਰੋਟੀ ਖਾਵਾਂ ਉਹਦੇ ਨਾਲ? ਮੁੜ ਕੇ ਮੇਰੇ ਗਿੱਟੇ ਸੁੱਜ ਜਾਂਦੇ, ਤੁਰਿਆ ਮੇਰੇ ਕੋਲ ਜਾਂਦਾ ਨਹੀਂ।
ਹਾਂਜੀ ਹਾਂਜੀ, ਦੁੱਧ ਹੀ ਤੱਤਾ ਕਰਨ ਡਈ ਹਾਂ ਤੇ ਸੀਰਤ ਡਈ ਅੰਦਰ ਪੜਨ, ਪੇਪਰ ਆ ਸਵੇਰੇ ਉਹਦਾ। ਹਾਂਜੀ ਹਾਂ, ਮੰਮੀ ਚਲ ਗਈ ਜੇ। ਆਹੋ, ਮੈਂ ਤੇ ਕਿਹਾ ਸੀ ਰਹਿ ਲਓ ਤੇ ਕਹਿੰਦੇ ਨਹੀਂ, ਸਹਿਜ ਬਿਨਾਂ ਮੇਰਾ ਜੀਅ ਨਹੀਂ ਲੱਗਦਾ ਤੇ ਮੈਂ ਜਾਣਾ ਵਾ। ਹਾਂ, ਮੈਂ ਤੇ ਬੜਾ ਰੋਕਿਆ ਸੀ ਪਰ ਨਹੀਂ, ਕਹਿੰਦੇ ਨਹੀਂ ਮੈਂ ਜਾਣਾ ਵਾ। ਆਹੋ, ਮੈਂ ਕੀਤੀ ਸੀ ਚੰਗੀ ਤਰ੍ਹਾਂ ਗੱਲ, ਉਹਦੀ ਚੰਗੀ ਖਾਤਰਦਾਰੀ ਕਰਕੇ ਭੇਜਿਆ ਵਾ। ਆਹੋ, ਮੈਂ ਤੇ ਕਿਹਾ ਸੀ, ਮੈਂ ਕਿਹਾ ਜੇ ਚੱਲੀ ਸੀ ਸ਼ਹਿਰ ਤੇ ਮੰਮੀ ਨੂੰ ਨਾਲ ਲੈ ਆਉਂਦੀ, ਉਹ ਬੱਸੇ ਆਈ ਇਕੱਲੀ। ਜੇ ਸ਼ਹਿਰ ਤੱਕ ਲੈ ਆਉਂਦੀ ਤੇ ਕੀ ਹੋ ਜਾਣਾ ਸੀ? ਤੇ ਉਹ ਮੰਮੀ ਕੋਲ ਅੰਦਰੋਂ ਲੈਣ ਚਲ ਗਏ ਤੇ ਮਗਰੋਂ ਸਕੂਟਰੀ ਲੈ ਕੇ ਨਿਕਲ ਆਈ ਆ। ਆਹੋ, ਤੇ ਮੈਂ ਇਹ ਵੀ ਗੱਲ ਕੀਤੀ ਕਿ ਮੁੜ ਕੇ ਕਿਤੇ ਫੋਨ ਕਰਕੇ ਨਹੀਂ ਪੁੱਛਿਆ ਮੰਮੀ ਤੂੰ ਠੀਕ ਆ ਜਾਂ ਕੀ ਗੱਲ ਵਾ। ਉਹ ਤੇ ਕਹਿੰਦੀਆਂ ਚੰਗਾ ਸਗੋਂ ਨਿਕਲੀ ਆ। ਆਹੋ, ਉਹਨੇ ਤੇ ਬੜਾ ਕਿਹਾ ਸੀ ਕਿ ਪਰ ਮੈਂ ਤੇ ਬੜਾ ਸਮਝਾਉਣਾ ਵਾ, ਨਹੀਂ ਸਮਝਦੀਆਂ। ਉਹ ਵੀ ਕੀ ਕਰੇ, ਉਹ ਵੀ ਫਸਿਆ ਵਾ, ਉਹ ਵੀ ਬੜਾ ਸਮਝਾਉਂਦਾ ਪਰ ਹੁਣ ਅਗਲੇ ਦੇ ਵਿੱਚ ਥੋੜ੍ਹੀ ਕਿਸੇ ਨੇ ਵੜ ਜਾਣਾ ਕਿ ਇਹਦੇ ਵਿੱਚ ਵੜ ਕੇ ਦੱਸਾਂ ਮੈਂ। ਉਹ ਵੀ ਬੜੀ ਤੇਜ਼ ਵਾ, ਉਹਨੂੰ ਬੜਾ ਹੈ ਵਾ ਕਿ ਮੈਨੂੰ ਕੋਈ ਕਿਉਂ ਕਹਿੰਦਾ ਵਾ, ਉਹ ਆਪਣੀ ਮਰਜ਼ੀ ਕਰਦੀ ਆ। ਆਹੋ, ਉਹ ਤੇ ਕਹਿੰਦਾ ਵਾ, ਉਹਨੇ ਤੇ ਕਹਿਣਾ ਹੀ ਆ, ਮੂੰਹ ਨਾਲ ਹੀ ਕਹਿਣਾ, ਕਿਸੇ ਨੂੰ ਹੱਥ ਥੋੜ੍ਹੀ ਹੁਣ ਚਲਾ ਦੇਣਾ ਉਹਦੇ ਤੇ। ਜਦੋਂ ਅੱਗੋਂ ਕੁਛ ਕਹਿਣ ਲੱਗਦਾ ਵਾ, ਡਰਾਵਾ ਦੇ ਦਿੰਦੀ ਆ, ਮੈਂ ਆਪਣੇ ਪਿੰਡ ਚੱਲ ਜਾਣਾ ਜੇ ਮੈਨੂੰ ਤੂੰ ਕੁਛ ਕਿਹਾ ਤੇ। ਉਹ ਵੀ ਕੀ ਕਰੇ। ਆਹੋ, ਫਿਰ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ। ਮੈਂ ਤੇ ਮੰਮੀ ਨੂੰ ਕਿਹਾ, ਮੈਂ ਜੇ ਚੰਗਾ ਤੇਰੇ ਨਾਲ ਰਹਿਣਗੀਆਂ ਤੇ ਠੀਕ ਆ, ਨਹੀਂ ਤੇ ਮੈਂ ਆਪਣੇ ਕੋਲ ਲੈ ਆਉਣਾ ਤੈਨੂੰ। ਤੇ ਵੇਖੋ ਹੁਣ ਕੀ ਕਰਦੀਆਂ। ਜੇ ਗਈ ਮੰਮੀ ਘਰ ਤੇ ਘਰ ਹੈ ਨਹੀਂ, ਦੋਵੇਂ ਜਾਣੀਆਂ ਤਾਲਾ ਲਾ ਕੇ ਤੇ ਸ਼ਹਿਰ ਨੂੰ ਗਈਆਂ ਸੀ ਤੇ ਫਿਰ ਕਿੰਨਾ ਚਿਰ ਬਾਹਰ ਖਲੋਤੇ ਰਹੇ ਤੇ ਦਲਜੀਤ ਹਵੇਲੀ ਜਾ ਕੇ ਬੈਠਾ ਰਿਹਾ। ਇੱਕ ਗੱਲ ਹੋਰ ਸੁਣੋ, ਆਪ ਦੋਵੇਂ ਸ਼ਹਿਰ ਚਲ ਗਈਆਂ ਤੇ ਮੁੰਡੇ ਨੂੰ ਉਹਨਾਂ ਘਰ ਚਾਚੇ ਘਰ ਛੱਡਤਾ ਸਹਿਜ ਨੂੰ, ਤੇ ਆਪ ਦੋਵੇਂ ਜਾਣੀਆਂ ਸ਼ਹਿਰ ਘੁੰਮਣ ਡੀਆਂ। ਇਹਨਾਂ ਨੂੰ ਮਾਸਾ ਹੈ ਨਹੀਂ ਕਿ ਮੁੰਡੇ ਦਾ ਕੀ ਹੈ, ਮੁੰਡਾ ਮਗਰੋਂ ਰੋਂਦਾ ਹੋਊਗਾ ਜਾਂ ਕੀ ਗੱਲ, ਮਜ਼ੇ ਨਾਲ ਸ਼ਹਿਰ ਘੁੰਮਣ ਫਿਰਨ ਡਈਆਂ, ਉਹਨਾਂ ਨੂੰ ਕੋਈ ਹੈ ਹੀ ਨਹੀਂ ਆ। ਕੀ ਕਹਿਣਾ ਫਿਰ, ਹਾਂ ਨਹੀਂ ਅਸੀਂ ਚਾਚੀ ਕੋਲ ਛੱਡ ਕੇ ਗਈਆਂ, ਅਸੀਂ ਕਿਹੜਾ ਕਿਸੇ ਹੋਰ ਕੋਲ ਛੱਡ ਕੇ ਗਈਆਂ। ਪਰ ਜਿੱਦਾਂ ਮਰਜ਼ੀ ਆ, ਨਿਆਣਾ ਤੇ ਆਪਣੇ ਨਾਲ ਹੀ ਚੰਗਾ ਹੁੰਦਾ ਵਾ।
ਆਹੋ, ਉਹ ਕਿਹੜਾ ਪੈਰਾਂ ਤੇ ਪਾਣੀ ਪੈਣ ਦਿੰਦੀਆਂ। ਉਹ ਤੇ ਕਹਿੰਦੀਆਂ ਨਹੀਂ, ਉਹ ਕਿਹੜਾ ਸੁੱਤਾ ਸੀ ਉਹਨੂੰ, ਉਹ ਕਿਹੜਾ ਕਿਤੇ ਬਾਹਰ ਗਿਆ ਸੀ, ਘਰੇ ਹੀ, ਉਹ ਕਿਹੜਾ ਕਿਤੇ ਗਿਆ ਸੀ। ਅੱਗੋਂ ਬੋਲਣ ਨਹੀਂ ਦਿੰਦੀਆਂ ਤੇ। ਆਹੋ, ਮੈਂ ਵੀ ਮੁੜ ਕੇ ਫਿਰ ਮੈਂ ਫੋਨ ਕੱਟਤਾ ਸੀ, ਮੈਂ ਗੱਲ ਨਹੀਂ ਕੀਤੀ ਮੁੜ ਕੇ। ਮੰਮੀ ਨੂੰ ਕਹਿੰਦੀ ਮੈਂ ਬਾਅਦ ਚ ਕਰਾਂਗੀ, ਆ ਗਈਆਂ ਵਾ। ਆਹੋ, ਮੈਂ ਤੇ ਕਿਹਾ ਸੀ ਮੰਮੀ ਨੂੰ, ਮੈਂ ਕਿਹਾ ਜੇ ਤੈਨੂੰ ਠੀਕ ਰੱਖਣਗੀਆਂ, ਤੇਰੇ ਨਾਲ ਚੰਗਾ ਰਹਿਣਗੀਆਂ ਤੇ ਫਿਰ ਠੀਕ ਆ, ਤੇ ਜੇ ਮੈਨੂੰ ਪਤਾ ਲੱਗ ਗਿਆ ਕਿ ਤੇਰੇ ਨਾਲ ਇੱਦਾਂ ਕਰਨ ਡੀਆਂ ਤੇ ਮੈਂ ਤੈਨੂੰ ਲੈ ਆਉਣਾ ਵਾ। ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ ਜੇ ਮੈਂ ਮੰਮੀ ਨੂੰ ਇੱਥੇ ਲੈ ਆਵਾਂ? ਚਲੋ ਫਿਰ ਠੀਕ ਆ। ਆਹੋ, ਮੈਂ ਪੁੱਛਾਂਗੀ ਫੇਰ ਮੰਮੀ ਨੂੰ ਫੋਨ ਕਰਕੇ ਕਿ ਕਿੱਦਾਂ ਰਹਿਣ ਡੀਆਂ ਵਾ, ਠੀਕ ਆ ਜਾਂ ਨਹੀਂ ਆ। ਆਹੋ, ਉਹ ਤੇ ਹੁਣ ਇਹ ਰਹਿਣਗੀਆਂ ਰਲ ਕੇ ਫੇਰ ਹੀ ਆ ਨਾ। ਇਹ ਥੋੜ੍ਹੀ ਕਿ ਨੂੰਹ ਸੱਸ ਨੇ ਕੁਛ ਕਹਿ ਤਾ ਤਾਂ ਅਸੀਂ ਗੁੱਸਾ ਕਰਕੇ ਬਹਿ ਜਾਣਾ ਵਾ। ਚਲੋ ਠੀਕ ਆ ਫਿਰ, ਤੁਸੀਂ ਵੀ ਕਰ ਲਓ ਆਪਣਾ ਕੰਮ, ਫਿਰ ਬਾਅਦ ਚ ਫ੍ਰੀ ਹੋ ਕੇ ਕਰਿਓ ਫੋਨ। ਚਲੋ ਠੀਕ ਆ ਫਿਰ, ਓਕੇ। ਦੱਸਣਾ ਹੀ ਪੈਂਦਾ ਜੋ ਵੀ ਕੋਈ ਗੱਲ ਹੁੰਦੀ ਆ, ਫੇਰ ਕਹਿਣਾ ਮੈਨੂੰ ਬਾਹਰੋਂ ਪਤਾ ਲੱਗੀ, ਤੂੰ ਕੁਛ ਨਹੀਂ ਦੱਸਦੀ। ਫੇਰ ਤੇ ਦੱਸਣਾ ਹੀ ਪੈਣਾ ਕੀ ਗੱਲ ਹੋਈ ਕੀ ਨਹੀਂ।